ਸਬਸਕ੍ਰਾਈਬ ਕਰੋ T star news channel ਨੂੰ ਅਤੇ ਬੈਲ ਆਈਕਨ ਨੂੰ
ਦੇ ਵਿੱਚ।
ਜਿਹਦੇ ਨਾਲ ਬੱਚਿਆਂ ਨੂੰ ਇੱਕ ਬਹੁਤ ਵੱਡੀ ਜਿਹੜੀ ਹੈ ਮੋਟੀਵੇਸ਼ਨ ਮਿਲੇਗੀ, ਬਹੁਤ ਵੱਡਾ ਬੱਚਿਆਂ ਨੂੰ ਜਿਹੜੀ ਹੈ ਉਹਨਾਂ ਦੀ ਲਾਈਫ ਜਿਹੜੀ ਹੈ ਚੇਂਜ ਹੋਣ ਦੀ ਸੰਭਾਵਨਾ ਹੈ, ਕਿਉਂਕਿ ਬੱਚਾ ਜਦੋਂ ਖੇਡਦਾ ਹੈ ਤੇ ਉਹਨੂੰ ਜੇਕਰ ਆਪਾਂ ਬੱਚੇ ਨੂੰ ਮੋਟੀਵੇਟ ਨਾ ਕਰੀਏ, ਉਹਦੀ ਪ੍ਰਸ਼ੰਸਾ ਨਾ ਕਰੀਏ, ਤਾਂ ਬੱਚਾ ਜਿਹੜਾ ਹੈ ਅੱਗੇ ਵਧਣ ਤੋਂ ਰੁਕ ਜਾਂਦਾ ਹੈ। ਤਾਂ ਅਸੀਂ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਕਿ ਸਾਡੀਆਂ ਜਿਹੜੀਆਂ ਟੀਮਾਂ ਨੇ, ਜਿਨ੍ਹਾਂ ਨੇ ਵੱਖ-ਵੱਖ ਪੋਜੀਸ਼ਨਾਂ ਪ੍ਰਾਪਤ ਕੀਤੀਆਂ ਨੇ, ਅਸੀਂ ਉਹਨਾਂ ਟੀਮਾਂ ਨੂੰ ਸਨਮਾਨਿਤ ਕੀਤਾ ਹੈ। ਤੇ ਜਿਹੜੇ ਅਧਿਆਪਕਾਂ ਨੇ, ਸਾਡੇ ਜੋ ਫਿਜ਼ੀਕਲ ਐਜੂਕੇਸ਼ਨ ਦੇ ਅਧਿਆਪਕ ਨੇ, ਕੋਈ ਲੈਕਚਰਰ ਨੇ, ਟੀਚਰ ਨੇ, ਜਿਨ੍ਹਾਂ ਨੇ ਖੇਡਾਂ ਦੇ ਦੌਰਾਨ ਬਹੁਤ ਅੱਛੀ ਕਾਰਗੁਜ਼ਾਰੀ ਦਿਖਾਈ ਹੈ, ਉਹਨਾਂ ਸਾਰੇ ਅਧਿਆਪਕਾਂ ਨੂੰ ਵੀ ਅੱਜ ਅਸੀਂ ਸਨਮਾਨਿਤ ਕੀਤਾ ਹੈ, ਤਾਂ ਕਿ ਜਿਹੜਾ ਸਾਡਾ ਜ਼ਿਲ੍ਹਾ ਫਿਰੋਜ਼ਪੁਰ ਹੈ, ਅਗਲੇ ਸਾਲ ਜਿਹੜਾ ਹੈ ਨੈਸ਼ਨਲ ਪੱਧਰ ਤੇ ਮੱਲਾਂ ਮਾਰ ਸਕੇ।